ਇਹ ਕਿਹੜੀਆਂ ਸੂਏ ਪਈਆਂ ਇਹ ਕਿਹੜੀਆਂ ਕੋਈ ਦੂਜੀਆਂ ਡਿਫਾਲਟਰ ਇੱਕ ਸੂਣ ਵਾਲੀ ਮੇਰੇ ਖਿਆਲ ਲਾਲ ਸੂਣ ਵਾਲੀ ਵੀ ਆ।
ਤੇ ਆਂਡੂ ਹੈ ਚੱਲ ਬਾਬਾ ਜੀ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ ਹੱਥ ਕਰੋ
ਹਾਂ ਦੱਸ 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 ਨਹੀਂ ਦੱਸ ਦੇ ਤੁਸੀਂ ਲਿਆ।
ਦੋਏ ਕਰ ਲਓ ਬਸ ਪੂਰੇ ਆ ਗਈਆਂ ਹੁਣ ਥੋੜੀ ਆਇਆਂ ਦੀ ਇੱਜ਼ਤ ਕਰੀਏ
ਲੈ ਦੋਨੇ ਕਰ ਲਈਆਂ ਲੈ। ਪੰਜਾਹ ਨਹੀਂ ਲੈਣਾ ਫੇਰ ਮੇਰੀ ਗੱਲ ਸੁਣ ਬਈ ਨਹੀਂ ਨਹੀਂ ਮੇਰੀ ਇੱਕ ਗੱਲ ਸੁਣ ਮੇਰੀ। ਫੇਰ ਦੇਖ ਹੁਣ ਮੈਂ ਏਦਾਂ ਆ ਦੇਖਿਆ ਉੱਥੇ ਆ ਗਈ ਨਾ ਗੱਲ ਵੀ ਹੁਣ ਤੂੰ ਕਹਿੰਦਾ ਵੀ ਤੂੰ ਘਟੀ ਚੱਲਦਾ ਮੈਂ ਰੀਨ ਵਧੀ ਜਾਂਦਾ ਇਹ ਏਦਾਂ ਗੱਲ ਨਹੀਂ ਨਾ ਬਣਦੀ।
ਨਹੀਂ ਦੋਨਾਂ ਨੂੰ ਖਿਸਕਣਾ ਪਊ ਥੱਲੇ ਉੱਥੇ ਨੂੰ।
ਮੇਰੀ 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 ਗੱਲ ਸੁਣ। ਰੁਪਈਆ ਹਜ਼ਾਰ ਕੋਲ ਕਢਾ ਦੇ ਬਾਕੀ ਛੱਡ 55 ਆ ਫੜ ਹੁੰਦਾ ਹੁੰਦਾ ਯਾਰ ਕਢਾ ਦੇ ਇਹ ਸਹੀ ਆ। ਉਹ ਆਪਾਂ ਤੈਨੂੰ ਵੀ ਦੇਣਾ ਆਪਾਂ ਕਿਹੜਾ ਤੈਨੂੰ ਖਾਲੀ ਨਹੀਂ ਭੇਜਣਾ ਤੈਨੂੰ।
ਨਹੀਂ ਫੇਰ ਰਹਿਣ ਨਹੀਂ ਫੇਰ ਨਹੀਂ ਨਹੀਂ
ਤੂੰ ਸਾਡਾ ਭਾਵੇਂ ਹੀ ਨਿਹੰਗ ਸਿੰਘ ਆ ਪਰ ਅਸੀਂ ਤੈਨੂੰ ਖਾਲੀ ਨਹੀਂ
ਬਾਬਾ ਬੜੀਆਂ ਬੱਕਰੀਆਂ 'ਚੋਂ ਮੈਂ
ਨਹੀਂ ਫੇਰ ਨਹੀਂ
ਅਸੀਂ ਨਹੀਂ ਤੈਨੂੰ ਖਾਲੀ।
500 ਲੈਣਾ ਮੈਨੂੰ ਤੂੰ
ਫੇਰ
ਨਹੀਂ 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 ਤਿੰਨ ਸੌ ਕੋ ਦੇਣਾ ਅਸੀਂ ਤੈਨੂੰ ਅਸੀਂ ਤੈਨੂੰ 500 ਅਸੀਂ ਐਡੇ ਨਹੀਂ ਦੂਏ ਹੈਗੇ।
300 ਹੀ ਦੇ ਦੀ ਨਗਦ ਹੈ
ਨਹੀਂ ਨਹੀਂ ਹੁਣ ਉਹ
ਐਡੇ ਨਹੀਂ ਦੂਏ ਹੈਗੇ।
ਕਰੀਦਾ ਓ ਬਾਈ ਉਰੇ ਆ।
ਮਾਰ ਕੇ ਤੇਰੇ ਤੇ ਨਹੀਂ
ਛੱਡ ਯਾਰ ਕੱਚੀਆਂ
ਉਹ ਨਹੀਂ ਮਹਿੰਗੀਆਂ
ਸਿੱਧਾ ਜਿਹਾ ਕਰ ਜਾਨਵਰ ਵੇਚਣਾ
ਤਿੰਨ ਹਜ਼ਾਰ ਉੱਤੇ ਹੋਰ ਪਾ ਦੇ ਇਹਦਾ ਪੰਜਾਹ ਦੇ 53 ਦੇ ਦੇ।
ਮੈਂ ਤਾਂ 40 ਦੀਆਂ ਵੀ ਲੈ ਲੈਣੀ ਇਹ ਦਾਦਾ ਜੀ ਕੋ ਮੈਂ ਤੈਨੂੰ ਕਹੀ ਜਾਣਾ
ਭਾਈ ਤੇਰੇ ਪਿੱਛੇ ਅਸੀਂ ਦੋਵਾਂ ਪਿੱਛੇ 50000 ਲਾਇਆ ਸਭ
ਹਾਂ
ਨਹੀਂ
ਨੂੰ ਪਤਾ ਹੈ
ਨਹੀਂ ਮੈਂ ਤੈਨੂੰ
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ
ਹਾਂ
ਨਹੀਂ
ਕੋਈ ਨਹੀਂ ਕੋਈ
ਸਭ ਨੂੰ ਪਤਾ ਹੈ ਇਹ ਦਾਤੇ ਲੋਕ ਨੇ ਦਾਤੇ ਲੋਕ ਨੇ ਤੂੰ
ਮੈਂ ਸ-
ਇਹਨਾਂ ਨੂੰ ਜ਼ੋਰ ਬਾਬਾ ਆਪਾਂ ਇਹਨਾਂ ਤੋਂ ਦੋ
ਘਾਟੇ ਵਾਤੇ ਆਪਣੇ ਇਹਨਾਂ ਨੂੰ ਵੰਡ- ਇਹ ਗੁਰੂ ਦੇ
ਪਤਾ ਕੀ ਚੱਕਰ
ਪੈਸੇ ਘੱਟ ਵੀ ਹਿਸਾਬ ਨਾਲ ਵੱਟ ਰਿਹਾ ਕੋਈ ਨਹੀਂ
ਗੁਰੂ ਦੇ ਤਾਬੇ ਪੈਸੇ ਜਾਣਗੇ
ਆਪਣੇ ਹਿਸਾਬ ਨਾਲ ਪੈਸੇ ਵੀ ਦੇਖਣੇ ਆ ਨਾ ਪੈਸੇ ਪੈਸੇ ਵੀ ਆਪਣੀ ਜੇਬ ਵੀ ਦੇਖਣੀ ਆ ਨਾ ਉਹਦਾ ਕੀ ਫਾਇਦਾ ਹੁਣ ਰਾਜੂ ਲੈ ਜਾਈਏ ਮਾਲ ਬਾਅਦ ਚ ਘਾਟਾ ਹੀ ਪੈ ਜਾਵੇ ਕੋਈ ਫਾਇਦਾ ਨਾ ਹੋਵੇ ਰੱਖਣ ਵਾਲੇ ਨੂੰ ਕੋਈ ਮਾੜਾ ਨਹੀਂ ਜਿਹਨੇ ਲਈ ਕੱਟਣਾ ਕਈ ਗੱਲਾਂ ਦੇਖਣੀਆਂ ਠੀਕ ਹੈ ਨਾ ਕਈ ਕਈ ਗੱਲਾਂ ਹੁੰਦੀਆਂ
ਨਹੀਂ ਨਹੀਂ ਸਹੀ ਆ ਸਹੀ ਆ ਉਹ ਤੂੰ ਚੱਲ ਫੜਾ ਯਾਰ ਛੱਡ ਫੜਾ। 2000 ਰੁਪਇਆ ਪਾ ਉੱਤੇ।
ਉਰੇ ਆ
2000 ਪਾ। ਆ ਜਾ ਆ ਜਾ ਨਹੀਂ ਹੁਣ ਆ ਜਾ।
ਨਹੀਂ ਮੈਂ ਨਹੀਂ ਲੈਣੀ ਮੈਂ ਨਹੀਂ ਲੈਣੀ ਹੈ ਮੈਂ ਲੈਣੀ ਆ ਹੁਣ।
ਇਹਨੂੰ ਦਵਾਉਣੇ ਆਪਾਂ
ਇਹਨੂੰ ਦਵਾਉਣੇ ਆ ਤੂੰ ਉਹਨੂੰ ਦਵਾ ਦੇ ਕੋਈ ਗੱਲ
ਉਹਨੂੰ ਦਵਾ ਦੇ ਦਵਾ ਦੇ।
50 ਪਾਇਆ ਆਪਾਂ ਨੇ
ਨਹੀਂ ਉਹ ਦਾਦਾ ਜੀ 50 ਦੀਆਂ ਵੀ ਦੇ ਦੂਗਾ ਉਹਨੂੰ ਤਾਂ
ਨਹੀਂ ਦਿੰਦਾ
ਤੁਸੀਂ ਲੈਣੀ ਹੈ 50 ਦੀਆਂ
ਯਾਰ ਅਸੀਂ ਤੇਰੀ ਕਰਕੇ ਲਾਉਣ ਦੇ ਤੈਨੂੰ
ਚੱਲ ਦੇ ਯਾਰ 2000 ਰੁਪਇਆ ਪਾ ਲਾ
ਨਹੀਂ ਮੈਂ ਨਹੀਂ ਲੈਣੀ
ਉਹੀ ਗੱਲਾਂ ਤੇ ਤੈਨੂੰ
ਪਾ ਲਾ 2000 ਰੁਪਇਆ ਪਾ ਲਾ।
ਜੇ ਤੁਸੀਂ 50 ਦੀਆਂ ਲੈਣੀਆਂ ਮੈਂ ਦਾਦਾ ਜੀ ਨੂੰ ਕਹਿ ਦਿੰਦਾ ਹੋਰ ਦੱਸੋ
ਜੇ ਪਾਉਣਾ ਤਾਂ ਪਾ ਲਾ ਨਹੀਂ ਤਾਂ ਕੋਈ ਐਡੀ ਗੱਲ ਨਹੀਂ ਗੀ ਦੇ ਗੱਲ ਸੁਣ ਮੇਰੀ।
ਉਹ ਖੜ ਓਏ ਇਹ ਉੱਤੇ ਦੋ ਕਹਿੰਦਾ ਹੁਣ ਪਰ ਉਰੇ ਆ ਬਾਬਾ ਜੀ
ਉਰੇ ਆ ਯਾਰ
ਮੈਂ ਰਾਜੂ ਨਹੀਂ ਉਹ ਨਹੀਂ ਨਹੀਂ, ਉਹ
ਮੇਰੀ ਇੱਜ਼ਤ ਹੈ ਬਾਬਾ ਜੀ
ਕਰੀ ਜਾਂਦਾ ਹੁਣ
ਨਹੀਂ ਲੈਣੀਆਂ ਮੈਨੂੰ
ਇੱਕ ਉੱਤੇ 50 ਦੀਆਂ ਹੋ ਗਈਆਂ ਹੁਣ
ਆ ਆ ਗਈ ਨਾ ਗੱਲ ਤੇ
ਉਹ ਨਹੀਂ ਮੈਂ ਨਹੀਂ ਲੈਣੀਆਂ ਇਹ।
ਤੁਹਾਡੀ ਮਰਜ਼ੀ ਹੈ ਜਾਂ ਨਾ ਲਓ ਯਾਰ ਸਾਡੀ ਬੇਇੱਜ਼ਤੀ ਕਰਾਉਨੇ ਆ ਅਸੀਂ ਸਾਡੀ ਬੇਇੱਜ਼ਤੀ ਕਰਾਉਨੇ ਹੋ
ਉਹ ਨਹੀਂ ਨਹੀਂ ਮੈਂ ਨਹੀਂ ਅੱਲਾ ਕੋਈ ਕੋਰੇ ਉਹ ਨਹੀਂ ਰਾਜੂ ਮੈਂ ਨਹੀਂ ਲੈਣੀ ਮੈਂ ਲੈਣੀ ਆ ਉਹਨੂੰ ਮੈਂ ਕਹਿ ਦੇਣਾ ਸੀ ਉਹ ਨਹੀਂ ਮੈਂ ਨਹੀਂ ਲੈਣੀ ਮੈਂ ਤੁਹਾਨੂੰ ਕਹਿ ਦੇਣਾ
ਆ ਕੀ ਦਈ ਜਾਂਦਾ ਯਾਰ ਇਹ ਕੀ ਆ?
ਇਹ ਡਾਲਰ ਹੈ ਜੀ
ਮੈਂ ਕਹਿ ਦੇਣਾ ਸੀਗਾ ਤੁਹਾਨੂੰ ਮੈਂ ਨਹੀਂ ਲੈਣੀ ਇਹ
ਬਾਹਰਲਾ ਦਰਾਮ
ਇਹੀ ਦਰਾਮ ਨਾਲ ਸੌਦਾ ਕੀਤਾ ਸਵੇਰੇ ਹੀ।
ਦਰਾਮ ਦਾ ਸੌਦਾ ਪਹਿਲਾਂ ਆਇਆ ਤਾਂ ਹੀ ਕਰਦੇ
ਇਸੇ ਦਾ ਹੀ ਹੈ
ਅੱਛਾ ਅੱਛਾ ਅੱਛਾ।
ਚਲ ਚੱਲੀਏ ਯਾਰ
ਇਹ ਬੰਦੇ ਦਾ
ਇਹ ਮਹਿੰਗਾ ਮਾਲ ਮੈਂ ਲੈ ਲੈਣਾ ਨਹੀਂ ਮੈਂ ਲੈਣੀ ਮੇਰੇ ਕੰਮ।
ਬੱਚਿਆਂ ਖਣੇ ਨੌ ਆ ਨੌ ਹੀ ਆ
ਮੈਂ ਕਹਿੰਦਾ ਪਾ ਕੇ ਆ
ਨਹੀਂ ਨੌ ਆ ਜੀ ਨੌ ਆ ਨੌ।
ਨੌ ਐ ਸਮਝ ਜਾਂਦਾ ਤਾਂ ਮਗਰ ਪਾ ਕੇ ਨੌ ਕਹਿੰਦੇ ਹੋ ਯਾਰ ਤਿੰਨ ਆ ਹੋ ਗਏ
ਉਹ ਯਾਰ ਮਗਰ ਨਹੀਂ ਕਹਿੰਦਾ ਆਹੀ ਆ
ਪੰਜ ਵੱਡੇ ਦੇ ਤੇ ਚਾਰ ਨਾ ਚਾਰ ਨੌ।
ਪੰਜ ਬੜੇ।
ਉਹ ਪਤਾ ਆ ਉਹਨੂੰ ਨੌ ਹੀ ਆ ਆ ਜਾਓ ਉਰੇ। ਉਰੇ ਆ ਜਾਓ
ਤਿੰਨ ਚਾਰ ਪੰਜਾਹ ਨੌ ਦਸ
ਮੰਨ ਗਏ
ਉਹ ਵੀ ਕਰ ਉਹ ਪਰਲੇ ਵੀ ਜਿਹੜੇ ਹੈਗੇ ਉਹਨਾਂ ਦਾ ਦੇ ਫਿਰ ਗੱਲ ਕਰ ਤਿੰਨ ਚਾਰ ਪੰਜ ਚਾਰ
ਗਿਆਰਾਂ ਬਾਰਾਂ
ਪਹਿਲਾਂ ਆਹ ਨਿਬੜ ਲਓ ਪਹਿਲਾਂ ਦੇਖਦੇ ਹਾਂ।
ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਪੱਚੀ
ਦੇਖਦੇ ਆ ਹੁਣ ਕਿੱਦਾਂ ਦਾ ਕੀ ਆ ਇੱਧਰਲਾ ਖਾਣਾ ਦੇਖਦੇ ਯਾਰ।
ਅਠਾਈ ਤੀਹ ਇਹ ਅੱਠ ਕਰ ਲਓ ਜੀ ਤੀਹ ਹੋ ਗਿਆ। ਉਹ ਤੋਂ ਹਿਸਾਬ ਆ।
ਕੋਈ ਨਾ ਕਰੋ ਤੁਸੀਂ ਕਰੀ ਜਾਓ।
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ। ਪੰਜਾਹ ਹਜ਼ਾਰ ਹੋ ਗਏ ਬਾਬਾ ਜੀ।
ਚਲੋ।
ਹਾਂ ਜੀ।
ਖੁਸ਼ ਆ ਜੀ? ਖੁਸ਼।
ਤੇ ਖੁਸ਼ ਦਾ ਮਾਲਕ ਹੋਣਾ ਚਾਹੀਦਾ ਅਸੀਂ ਤਾਂ ਖੁਸ਼ ਹੀ ਆ ਅਸੀਂ ਖੁਸ਼ ਹੀ ਆ ਜੀ ਅਸੀਂ ਖੁਸ਼
ਤੁਹਾਡੇ ਨਾਲ ਹੀ ਖੁਸ਼ ਹੋਣਾ ਜੀ। ਹੁਣ ਗੱਜੇ ਖੋਰੀ ਨਾ ਕਰਿਓ, ਸਾਨੂੰ ਵੀ ਛੋੜ ਦਿਓ ਅੱਧੀ ਦੁਨੀਆ।
ਆ ਦੇ ਦੇ।